ਪਿਆਰੇ ਦੋਸਤੋ, ਮੇਰੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਤੁਹਾਡੇ ਕੁਝ ਵੀਰਾਂ ਦੇ ਫੋਨ ਵੀ ਆਏ, ਕਮੈਂਟ ਵੀ ਆਏ ਵੀ ਦੁਬਾਰਾ ਸਾਨੂੰ ਕਲੀਅਰ ਕਰਕੇ ਥੋੜ੍ਹਾ ਜਿਹਾ ਜਿਹੜੀ ਆਪਾਂ ਲਸਣ ਦੀ ਤੇ ਘਿਓ ਦੀ ਇੱਕ ਤੁਹਾਨੂੰ ਤਕਨੀਕ ਦੱਸੀ ਸੀ, ਤੇ ਉਹ ਮੈਂ ਦੁਬਾਰਾ ਹੁਣ ਤੁਹਾਨੂੰ ਸਾਰਾ ਲਾਈਵ ਕਰਕੇ ਫਿਰ ਦੁਬਾਰਾ ਦੱਸਦਾ, ਤੇ ਕੀ ਕੀ ਉਹਦੇ ਵਿੱਚ ਜਿਹੜੇ ਪਰਹੇਜ਼ ਹੈ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਵੇਖੋ ਵੀਡੀਓ ਹੁਣ ਇਦੋਂ ਅੱਗੇ। ਇਹ ਆਪਣੀ ਬਿਲਕੁਲ ਸਰਵਲੋਹ ਦੀ ਜਿਹੜੀ ਕੌਲੀ ਹੈ, ਖਾਲੀ ਹੈ ਬਿਲਕੁਲ, ਤੁਹਾਡੇ ਸਾਹਮਣੇ ਮੈਂ ਰੱਖਤੀ ਹੈ। ਹੁਣ ਮੈਂ ਗੈਸ ਨੂੰ ਔਨ ਕਰਤਾ ਤੇ ਡੱਬਾ ਘਿਓ ਖੋਲ੍ਹ ਘਿਓ। ਇਹ ਲਸਣ ਮੇਰਾ ਛਿੱਲ ਕੇ ਰੱਖਿਆ ਪਿਆ, ਇਹ ਛੇ ਦੇ ਕਰੀਬ ਉਹ ਛੋਟੀਆਂ ਗੰਢੀਆਂ। ਤੇ ਆਹ ਮੈਂ ਤੁਹਾਡੇ ਸਾਹਮਣੇ ਦੇਸੀ ਘਿਓ ਹੈ, ਮੈਂ ਗਿਰ ਗਾਂ ਦਾ ਵੀ ਮੰਗਾ ਲੈਂਦਾ ਹੁੰਦਾ, ਪਰ ਇਹ ਸਾਡਾ ਆਪਦਾ ਹੀ ਤਿਆਰ ਕੀਤਾ ਹੋਇਆ ਘਰੇ ਮਲਾਈ ਤੋਂ, ਜਿਹੜੀ ਕਰੀਮ ਹੁੰਦੀ ਹੈ ਦੁੱਧ ਦੀ, ਉਹਦੇ ਤੋਂ। ਇਹ ਤਕਰੀਬਨ ਠੰਡ ਕਰਕੇ ਘਿਓ ਜੰਮਿਆ ਹੋਇਆ, ਇਹ ਅੰਦਾਜ਼ਾ ਇਹ ਦੋ ਚਮਚੇ ਘਿਓ ਹੋਊਗਾ। ਆਹ ਤੁਹਾਡੇ ਸਾਹਮਣੇ ਮੈਂ ਪਾ ਦਿੱਤਾ। ਇਹ ਸਾਰੀ ਮੈਂ ਤੁਹਾਨੂੰ ਲਾਈਵ ਦਿਖਾਉਣ ਲੱਗਿਆ ਇਸੇ ਕਰਕੇ। ਤੇ ਜਿੰਨਾ ਚਿਰ ਘਿਓ ਥੋੜ੍ਹਾ ਜਿਹਾ ਗਰਮ ਹੁੰਦਾ, ਤੇ ਆਹ ਲਸਣ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਆਹ ਤੁਹਾਡੇ ਸਾਹਮਣੇ ਹੁਣ ਘਿਓ ਗਰਮ ਹੋ ਰਿਹਾ। ਤੇ ਲਸਣ ਦੀਆਂ ਜਿਹੜੀਆਂ ਛੋਟੀਆਂ ਗੰਢੀਆਂ ਹੁੰਦੀਆਂ, ਇਹ ਮੇਰੀ ਹੱਥ ਦੇ ਉੱਤੇ ਤੇ ਲਗਾਤਾਰ ਖਾਣੀਆਂ। ਇੱਕ ਮੈਂ ਕਲੀਅਰ ਹੋਰ ਗੱਲ ਕਰਦੇ ਆ, ਮੈਨੂੰ ਤਕਰੀਬਨ ਇੱਕ ਸਾਲ ਦੇ ਕਰੀਬ ਹੋ ਗਿਆ ਇਹਨੂੰ ਖਾਂਦੇ ਨੂੰ, ਤੇ ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀ ਵੀ ਮੈਨੂੰ ਤਾਂ ਇਹ ਚੀਜ਼ ਨੇ ਬੜਾ ਫਾਇਦਾ ਕੀਤਾ। ਹੁਣ ਦੂਸਰਾ ਇਹ ਤੋਂ ਅੱਗੇ ਜਿਹੜਾ ਪਰਹੇਜ਼ ਹੈ, ਤੁਹਾਡੇ ਸਾਡੇ ਆ ਤਿੰਨ ਡੱਬੇ ਪਏ ਆ, ਇਹਨਾਂ ਵਿੱਚ ਗੁੜ ਹੈ ਤੇ ਆਹ ਸ਼ੱਕਰ ਵੀ ਹੈ, ਦੇਸੀ ਸ਼ੱਕਰ। ਇਹ ਮੈਂ ਪੰਸਾਰੀ ਵਾਲਿਆਂ ਤੋਂ ਵੀ ਲੈ ਲੈਂਦਾ ਹੁੰਦਾ। ਸਾਡੇ ਨੇੜੇ ਇੱਥੇ ਘਲਾੜਾ ਹੈਗਾ ਇੱਕ ਮੁੱਦਕੀ ਕੋਲੇ, ਜਾਂ ਉੱਥੇ ਰਾਜਿਆਂ ਨੇ ਸਾਡੇ ਨਾਨਕੇ ਹੈ, ਜੇ ਉੱਥੇ ਜਾਈਏ ਤਾਂ ਉਸ ਘਲਾੜੇ ਤੋਂ ਲਿਆਉਂਦੇ, ਬਣਵਾ ਲਈਦੀ ਹੈ ਕੋਲੇ ਖੜ੍ਹ ਕੇ। ਹੁਣ ਇਹ ਚੀਜ਼ਾਂ ਅਸੀਂ ਜਿਹੜੀਆਂ ਰਸੋਈ ਦੇ ਵਿੱਚੋਂ ਨਾ ਤਾਂ ਅਸੀਂ ਖੰਡ ਯੂਜ਼ ਕਰਦੇ ਹਾਂ, ਜਿਹੜੀ ਸਭ ਤੋਂ ਵੱਡੀ ਗੱਲ ਹੈ। ਇੱਕ ਅਸੀਂ ਰਿਫਾਈਨਡ ਹੈ ਜਿਹੜਾ, ਉਹ ਵੀ ਬਹੁਤ ਘੱਟ ਯੂਜ਼ ਕਰਦੇ, ਪਹਿਲਾਂ ਕਰਦੇ ਹੀ ਨਹੀਂ, ਜਾਂ ਤੇਲ ਤੇ ਜਾਂ ਘਿਓ। ਹੁਣ ਇਹ ਘਿਓ ਅੰਦਾਜ਼ਾ ਤੁਸੀਂ ਵੇਖ ਲਓ ਵੀ ਚਮਚਾ ਤੁਸੀਂ ਆਪਦੇ ਹਿਸਾਬ ਨਾਲ ਪਾ ਲਿਓ, ਉਮਰ ਦੇ ਹਿਸਾਬ ਦੇ ਨਾਲ ਵੇਖ ਲਿਓ। ਜਿਹੜਾ ਮੁੰਡਾ ਯੰਗ ਆ ਉਹ ਹੋਰ ਪਾ ਲੇ, ਪਰ ਉਹਨਾਂ ਨੂੰ ਤਾਂ ਲੋੜ ਨਹੀਂ ਹੁੰਦੀ, ਤਾਂ ਜਿਹੜੇ ਸ਼ੂਗਰ ਦੇ ਪੇਸ਼ੈਂਟ ਹੈ ਉਹਨਾਂ ਵਾਸਤੇ ਜ਼ਰੂਰੀ ਹੈ। ਤੇ ਹੁਣ ਇਹਦੇ ਵਿੱਚ ਤੁਸੀਂ ਵੀਰਾਂ ਨੇ ਕਈਆਂ ਨੇ ਫੋਨ ਕੀਤਾ ਵੀ ਤੁਸੀਂ ਤਰੀ ਜੀ ਕੀ ਪਾਈ ਸੀਗੀ। ਚਲੋ ਅੱਜ ਸਾਗ ਬਣਿਆ ਪਿਆ, ਉੱਧਰੋਂ ਛੋਲਿਆਂ ਦੀ ਸਬਜ਼ੀ ਸੀ। ਹੁਣ ਜਿਹੜਾ ਲਸਣ ਹੈ ਇਹ ਹਲਕਾ ਬਰਾਊਨ ਹੋ ਗਿਆ, ਆਹ ਦੇਖ ਲਓ। ਬਸ ਇੰਨਾ ਕੀ ਕਰਨਾ, ਇਹ ਤੋਂ ਜ਼ਿਆਦਾ ਨਹੀਂ ਇਹਨੂੰ ਕਰਨਾ। ਹੁਣ ਇਹਦੇ ਵਿੱਚ ਸਾਗ ਆ ਜਿਹੜਾ ਇਹ ਪਾ ਲੈਣਾ।
ਤੇ ਰੋਟੀ ਬਣੀ ਜਾਂਦੀ ਆ, ਇਹਦੇ ਨਾਲ ਬਸ ਰੋਟੀ ਖਾ ਲੈਣੀ ਹੈ। ਜਿਹੜਾ ਹੁਣ ਟਾਈਮ ਹੈ ਸੁਬਾਹ ਦਾ, ਮੇਰਾ ਖਿਆਲ ਆ ਸਾਢੇ ਕੁ ਅੱਠ ਵਜੇ ਹੋਣੇ ਹਜੇ। ਅਸੀਂ ਮੈਂ ਇਸ ਵੇਲੇ ਖਾ ਲੈਂਦਾ ਹਾਂ, ਸਾਢੇ ਅੱਠ ਵਜੇ ਆ ਟਾਈਮ ਪੀਸ 'ਤੇ ਤੁਸੀਂ ਦੇਖ ਸਕਦੇ ਹੋ। ਬਾਕੀ ਜਿਹੜੀ ਲਾਈਫ ਆ ਜਿਹੜੀ ਉਹ ਸਾਦੀ ਜ਼ਿੰਦਗੀ ਜਿਹੜੀ ਸਭ ਤੋਂ ਬੈਸਟ ਹੈ। ਹੁਣ ਜਿਹੜਾ ਆਟਾ ਹੈ, ਜਿਹੜੀ ਮੇਨ ਗੱਲ ਤੁਹਾਡੇ ਨਾਲ ਉਹਦੇ ਕਰਨ ਵਾਲੀ ਰਹਿ ਗਈ ਸੀ ਮੇਰਾ ਖਿਆਲ ਥੋੜ੍ਹੀ ਬਹੁਤੀ, ਜਿਹੜਾ ਆਟਾ ਹੈਗਾ, ਆਟਾ ਅਸੀਂ ਉਹ ਪਿਆ ਸਾਡਾ ਮਲਟੀਗ੍ਰੇਨ ਥੱਲੇ ਬਣਵਾਇਆ ਪੰਸਾਰੀ ਵਾਲੇ ਤੋਂ ਜਾ ਕੇ ਨਾ, ਤੁਸੀਂ ਸ਼ੂਗਰ ਵਾਲਾ ਆਟਾ ਕਹਿ ਕੇ ਤੇ ਵੀ ਮੈਂ ਵੀ ਅਸੀਂ ਸ਼ੂਗਰ ਵਾਲੇ ਦੇ ਵੀ ਆਟਾ ਜਿਹੜਾ ਹੈਗਾ ਉਸ ਹਿਸਾਬ ਨਾਲ ਤਿਆਰ ਕਰ, ਉਹ 'ਚ ਰਾਗੀ, ਕੋਧਰਾ, ਕੰਗਣੀ, ਜਿਹੜਾ ਹੋਰ ਜਿਹੜਾ ਤੁਹਾਡੇ ਤੁਸੀਂ ਲਾਈਕ ਕਰਦੇ ਹੋ ਉਹ ਪਵਾ ਲਿਓ, ਜਿਵੇਂ ਜਵਾਰ ਦਾ ਹੈਗਾ, ਬਾਜਰੇ ਦਾ, ਥੋੜ੍ਹਾ ਥੋੜ੍ਹਾ ਪਵਾ ਲੈਣਾ ਉਹਨਾਂ ਨੇ। ਮੇਰੇ ਕਹਿਣ ਦਾ ਮਤਲਬ ਵੀ ਜਿਵੇਂ ਦਸ ਕਿੱਲੋ ਜੇ ਕਣਕ ਦਾ ਆਟਾ ਹੈ ਤੇ ਪੰਜ ਕਿੱਲੋ ਵਿੱਚ ਅਸੀਂ ਉਹ ਕਰ ਲੈਣਾ। ਹੁਣ ਜਿਹੜਾ ਸਾਗ ਰੈਡੀ ਹੋ ਗਿਆ ਤੇ ਰੋਟੀ ਬਸ ਬਣੀ ਜਾਂਦੀ ਹੈ। ਰੋਟੀ ਤੁਹਾਨੂੰ ਰੰਗ ਤੋਂ ਵੀ ਦਿਸਦਾ ਵੀ ਰੋਟੀ ਦਾ ਕਲਰ ਜਿਹੜਾ ਹਲਕਾ ਥੋੜ੍ਹਾ ਜਿਹਾ ਪੀਲਾ, ਉਹ ਜਿਹੜੀ ਆਟਾ ਜਿਹੜਾ ਹੈਗਾ ਮਲਟੀਗ੍ਰੇਨ ਆਟਾ ਕਰਕੇ ਆ। ਤੇ ਇਹ ਤੁਸੀਂ ਕਿਸੇ ਵੀ ਪੰਸਾਰੀ ਵਾਲੇ ਤੋਂ ਆਪਦਾ ਬਣਵਾ ਲਿਓ। ਤੇ ਮਿਕਸ ਅਸੀਂ ਤਾਂ ਅੱਧੋ ਅੱਧੀ ਕਰ ਦਿੰਦੇ, ਜਿਵੇਂ ਦਸ ਉਹ ਤੇ ਪੰਜ। ਜੇ ਤੁਸੀਂ ਨਹੀਂ ਵੀ ਇਕੱਲੀ ਰੋਟੀ ਖਾਣੀ ਤਾਂ ਇਕੱਲੀ ਵੀ ਉਹ ਖਾ ਸਕਦੇ ਹੋ, ਉਹ ਸਗੋਂ ਜ਼ਿਆਦਾ ਲਾਹੇਵੰਦ ਆ। ਜੇ ਤੁਸੀਂ ਬਿਲਕੁਲ ਹੀ ਕਣਕ ਨੂੰ ਮਹੀਨਾ ਤੁਸੀਂ ਬੰਦ ਕਰ ਦਿਓਗੇ, ਕਣਕ ਦਾ ਜਿਹੜਾ ਆਟਾ ਹੈ, ਤੇ ਉਹ ਬੇਸਿਕਲੀ ਲਾਹੇਵੰਦ ਆ। ਹੁਣ ਕਈ ਵੀਰਾਂ ਦੇ ਵਿੱਚ ਮੈਸੇਜ ਆਏ ਸੀ ਵੀ ਜਿਹੜੀ ਦਹੀਂ 'ਚ ਸ਼ੱਕਰ ਪਾਉਣੀ ਉਹ ਗਲਤ ਹੈ। ਦੇਖੋ ਯਾਰ, ਮੇਰਾ ਤਾਂ ਫਿਰ ਸ਼ੂਗਰ ਡਾਊਨ ਹੋਣ ਲੱਗ ਗਈ ਸੀ, ਮੈਂ ਤਾਂ ਤਾਂ ਪਾਉਣਾ ਆ। ਤੁਹਾਡੇ ਸਾਹਮਣੇ ਦਹੀਂ ਦੇ ਵਿੱਚ ਦੋ ਚਮਚੇ ਸ਼ੱਕਰ ਦੇ ਪਾਏ ਆ, ਜਿਹੜੀ ਉਹ ਰੱਖੀ ਤੁਹਾਨੂੰ ਦਿਖਾਈ ਆ। ਤੇ ਬਸ ਇਸੇ ਤਰ੍ਹਾਂ ਹੀ ਇਹ ਖਾ ਲੈਣੀ ਹੈ, ਕੋਈ ਇਹਦੇ 'ਚ ਜ਼ਿਆਦਾ ਹੋਰ ਕੋਈ। ਤੇ ਡਰਿੰਕ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਿਓ, ਤੇ ਜੇ ਥੋੜ੍ਹੀ ਬਹੁਤੀ ਹਲਕੀ ਫੁਲਕੀ ਕਸਰਤ ਕਰ ਸਕਦੇ ਹੋ ਕਰ ਲਿਓ। ਤੇ ਦੂਜੀ ਜਿਹੜੀ ਵੀਡੀਓ ਆ ਉਹ ਤੁਹਾਨੂੰ ਮੈਂ ਹੁਣ ਅੰਦਰ ਲਿਜਾ ਕੇ ਕਮਰੇ 'ਚ ਉਹਦਾ ਅਗਲਾ ਪਾਰਟ ਬਣਾਉਣਾ, ਜਿਹੜਾ ਜਿਹੜੀ ਵੀਕਨੈਸ ਆਪਾਂ ਨੂੰ ਆ ਜਾਂਦੀ ਹੈ ਸ਼ੂਗਰ ਦੇ ਪੇਸ਼ੈਂਟਾਂ ਨੂੰ ਖਾਸ ਕਰਕੇ, ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ ਹਾਂ। ਤੇ ਬਾਕੀ ਦੋਸਤੋ, ਜਿਹੜੀ ਜ਼ਿੰਦਗੀ ਦੀ ਮੈਂ ਕੱਲ੍ਹ ਵੀਡੀਓ ਪਾਈ ਸੀ ਨਾ ਵੀ ਪ੍ਰਿੰਸੀਪਲ ਜੋੜਾ, ਉਹ ਸਾਡੇ ਗੁਆਂਢ ਤੋਂ ਲੜਕੀ ਵੀ ਆਈ ਸੀ, ਉਹਨਾਂ ਦੇ ਸੱਸ ਸਹੁਰਾ ਸੀ। ਤੇ ਜਿੱਥੇ ਤਾਂ ਘਰ ਦੇ ਵਿੱਚ ਹਸਬੈਂਡ ਵਾਈਫ ਦਾ ਪਿਆਰ ਹੈ ਤੇ ਜੇ ਉਹਨਾਂ 'ਚ ਅੰਡਰ ਸਟੈਂਡ ਵਧੀਆ ਹੈਗੀ ਹੈ, ਤੇ ਫਿਰ ਤਾਂ ਬਿਮਾਰੀ ਕੋਈ ਨੇੜੇ ਵੀ ਨਹੀਂ ਆਉਂਦੀ, ਕਿਉਂਕਿ ਸਭ ਤੋਂ ਵੱਡਾ ਦੁੱਖ ਵੀ ਇਹੀ ਹੁੰਦਾ ਜੇ ਘਰ ਦੇ ਵਿੱਚ ਕਲੇਸ਼ ਹੈ ਤੇ ਉਦੋਂ ਵੱਡਾ ਨਰਕ ਕੋਈ ਨਹੀਂ। ਤੇ ਬੰਦਾ ਥੋੜ੍ਹਾ ਖਾ ਕੇ ਗੁਜ਼ਾਰਾ ਕਰ ਲੈਂ ਕਰ ਸਕਦਾ, ਮਾੜਾ ਪਾ ਕੇ ਗੁਜ਼ਾਰਾ ਕਰ ਸਕਦਾ। ਸਾਦੇ ਰਹੋ, ਮੈਂ ਤਾਂ ਇਹੀ ਕਹਿਣਾ ਵੀ ਸਾਦੀ ਜਿਹੜੀ ਲਾਈਫ ਉਹ ਸਭ ਤੋਂ ਵਧੀਆ। ਸਾਦਾ ਖਾਓ ਤੇ ਸਾਦਾ ਪਹਿਨੋ। ਤੇ ਜੇ ਘਰੇ ਕਲੇਸ਼ ਹੈ ਤੇ ਅੱਧੀ ਬਿਮਾਰੀ ਦਾ ਜੜ੍ਹ ਤਾਂ ਫਿਰ ਉਹ ਕਲੇਸ਼ ਹੀ ਹੁੰਦਾ। ਤੇ ਕੋਸ਼ਿਸ਼ ਕਰਿਆ ਕਰੋ ਯਾਰ, ਜ਼ਿੰਦਗੀ ਕਿੰਨੀ ਕੁ ਹੈ। ਤੇ ਜਿਹੜਾ ਕਰੈਕਟਰ ਹੈ ਨਾ ਬੰਦੇ ਦਾ, ਉਹ ਸਭ ਤੋਂ ਵੱਡੀ ਚੀਜ਼ ਕਰੈਕਟਰ ਮੰਨਿਆ ਗਿਆ। ਤੇ ਕਰੈਕਟਰ 'ਤੇ ਆਪਦੀ ਆਂਚ ਨਾ ਆਉਣ ਦਿਆ ਕਰੋ, ਤੇ ਜ਼ਿੰਦਗੀ ਤਾਂ ਲੰਘ ਹੀ ਜਾਣੀ ਹੈ, ਉਹ ਝਗੜੇ 'ਚ ਵੀ ਲੰਘ ਜਾਣੀ ਹੈ, ਕਲੇਸ਼ ਨਾਲ ਵੀ ਲੰਘ ਜਾਣੀ ਹੈ, ਤੇ ਜ਼ਿੰਦਗੀ ਇਸ ਤਰ੍ਹਾਂ ਵੀ ਲੰਘ ਹੀ ਜਾਣੀ ਹੈ।
ਤੇ ਬਾਕੀ ਵੀਡੀਓ ਤੁਹਾਨੂੰ ਮੈਂ ਅੰਦਰ ਜੋ ਮੈਂ ਚੀਜ਼ਾਂ ਤੜਕੇ ਤੁਹਾਨੂੰ ਉਹਦੇ ਦੱਸੀਆਂ ਸੀ, ਖਜੂਰਾਂ, ਮੁਨੱਕਾ, ਸੌਗੀ, ਉਹ ਤੁਸੀਂ ਦੇਖ ਲਿਓ। ਜਦੋਂ ਤੁਹਾਡੀ ਸ਼ੂਗਰ ਨਾਰਮਲ ਹੋਣ ਲੱਗ ਗਈ, ਉਦੋਂ ਪਾ ਲਿਓ, ਖਾ ਉਹ ਸ਼ੁਰੂ ਕਰ ਲਿਓ। ਉਹਦੇ ਨਾਲ ਜਿਹੜੀ ਤੁਹਾਡੀ ਇਮਿਊਨਿਟੀ ਹੈ ਸਰੀਰ ਦਾ, ਤੁਹਾਡੀ ਵੀਕਨੈਸ ਹੈ, ਉਹਦੇ ਤੇ ਉਹ ਬਹੁਤ ਫਾਇਦੇਮੰਦ ਹੈ। ਇਹ ਦੋਸਤੋ ਬਸ ਮੇਰੀ ਇੰਨੀ ਖੁਰਾਕ ਹੈ, ਤਿੰਨ ਫੁਲਕੇ ਹੈ ਇਸ ਵੇਲੇ, ਬਸ ਇਹ ਤਿੰਨ ਖਾਣੇ ਆ। ਦੁਪਹਿਰੇ ਥੋੜ੍ਹਾ ਬਹੁਤਾ ਕੁਛ ਨਾਲ ਚਾਹ ਦੇ ਖਾ ਲੈਣਾ, ਰਾਤ ਨੂੰ ਫਿਰ ਦੋ ਫੁਲਕੇ, ਬਸ ਇੰਨੀ ਖੁਰਾਕ ਹੈ। ਅਤੇ ਫਰੂਟ ਦੁਪਹਿਰੇ ਖਾ ਲਿਆ ਕਰੋ ਜੀ, ਜਿਹੜਾ ਖਾ ਸਕਦਾ, ਪਪੀਤਾ, ਸੇਬ ਅਤੇ ਇਹ ਜੀ ਫਰੂਟ ਜ਼ਰੂਰ ਖਾਇਆ ਕਰੋ ਥੋੜ੍ਹਾ ਬਹੁਤਾ। ਬਾਕੀ ਗੁਰੂ ਸਾਹਿਬ 'ਤੇ ਭਰੋਸਾ ਰੱਖੋ, ਗੁਰਬਾਣੀ 'ਤੇ ਭਰੋਸਾ ਰੱਖੋ, ਜਿਹੜੀ ਸਭ ਤੋਂ ਵੱਡੀ ਜਿਹੜੀ ਤੰਦਰੁਸਤੀ ਇਹੀ ਹੈ ਦੋਸਤੋ। ਹੁਣ ਮੈਂ ਤੁਹਾਨੂੰ ਦਿਖਾਉਣ ਲੱਗਿਆ, ਮੈਂ ਹੁਣ ਤੜਕੇ ਖਾ ਚੁੱਕਿਆ। ਇਹ ਸ਼ਹਿਦ ਹੈ, ਜੰਗਲੀ ਸ਼ਹਿਦ ਹੈ ਅਤੇ ਮਿਲ ਜਾਂਦਾ ਔਰਗੈਨਿਕ ਸ਼ਹਿਦ ਵਧੀਆ ਮਿਲ ਜਾਂਦਾ। ਅਤੇ ਇਹਦੇ ਵਿੱਚ ਹੁਣ ਮੇਰਾ ਤੁਹਾਨੂੰ ਦਿਸਦਾ ਹੋਣਾ ਲਸਣ ਅਤੇ ਖਜੂਰਾਂ, ਉਹ ਇਹਦੇ ਵਿੱਚ ਪਾਈਆਂ ਹੋਈਆਂ, ਅਤੇ ਦੂਸਰੀ ਡੱਬੀ ਦੇ ਵਿੱਚ ਸੌਗੀ ਅਤੇ ਮੁਨੱਕਾ। ਮੁਨੱਕਾ ਹੋਰ ਚੀਜ਼ ਆ ਦੋਸਤੋ, ਸੌਗੀ ਹੋਰ ਚੀਜ਼ ਹੈ, ਉਹ ਆਹ ਪਈਆਂ। ਇਹ ਮੈਂ ਚਾਰ ਕੁ ਦਾਣੇ ਜਿਹੜੇ ਹੈਗੇ ਆ, ਦੋ ਦੋ ਸੌਗੀ ਅਤੇ ਦੋ ਹੀ ਮੁਨੱਕਾ, ਇਹ ਸੁਬਾਹ ਖਾਲੀ ਪੇਟ, ਅਤੇ ਦੋ ਖਜੂਰਾਂ ਜਿਹੜੀਆਂ ਸ਼ਹਿਦ 'ਚ ਆ ਦੇਖੋ ਤੁਹਾਨੂੰ ਦਿਸਦੀ ਹੋਣੀ ਹੈ ਪਈਆਂ ਵਿੱਚ। ਹੁਣ ਇਹਦੇ ਨਾਲ ਵੀਰੋ ਕੀ ਹੈ, ਜਿਹੜੀ ਸ਼ੂਗਰ ਦੇ ਪੇਸ਼ੈਂਟ ਨੂੰ ਆਮ ਤੌਰ 'ਤੇ ਸੈਕਸ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ ਜਾਂਦੀ ਆ, ਜਿਹੜੀ ਹੈਗੀ ਆ ਉਹਦੀ ਮਤਲਬ ਜਿਹੜੀ, ਕਿਉਂਕਿ ਸ਼ੂਗਰ ਅੰਦਰੋਂ ਸਰੀਰ ਨੂੰ ਘੁਣ ਵਾਂਗੂ ਖਾਂਦੀ ਹੈ, ਚਾਹੇ ਉਹ ਔਰਤ ਨੂੰ ਹੈ ਚਾਹੇ ਉਹ ਮਰਦ ਨੂੰ ਹੈ, ਦੋਨਾਂ ਦਾ ਨੁਕਸਾਨ ਬਰਾਬਰ ਹੀ ਕਰਨਾ ਉਹਨੇ। ਅਤੇ ਇਹ ਜਿਹੜੀ ਹੈਗੀ ਹੈ ਜਿਵੇਂ ਸੌਗੀ ਅਤੇ ਮੁਨੱਕਾ ਅਤੇ ਖਜੂਰ ਅਤੇ ਸ਼ਹਿਦ, ਜਿਹੜੀਆਂ ਤੁਸੀਂ ਐਵੇਂ ਦੰਦਾਂ ਬੂੰਦਾਂ ਵਾਲੇ ਚੱਕਰਾਂ 'ਚ ਫਸ ਜਾਂਦੇ ਆ, ਮੈਂ ਨਹੀਂ ਉਹ ਚੀਜ਼ ਦੇ ਹੱਕ 'ਚ ਹੈਗਾ। ਤੁਸੀਂ ਆਪਣੇ ਹੱਥੀਂ ਬਣਾ ਕੇ ਆਪਦੀ ਨੈਚੁਰਲ ਖੁਰਾਕ ਜਿਹੜੀ ਉਹ ਖਾਓ ਅਤੇ ਤੁਸੀਂ ਇਹਦਾ ਰਿਜ਼ਲਟ ਦੇਖਿਓ। ਜਿਹੜੀ ਸ਼ਿਲਾਜੀਤ ਹੈ ਨਾ, ਆਪਾਂ ਕਹਿੰਦੇ ਸ਼ਿਲਾਜੀਤ ਹੈ, ਇਹ ਸ਼ਿਲਾਜੀਤ ਦੀ ਵੀ ਦਾ ਵੀ ਬਾਪ ਬਣ ਜਾਂਦਾ ਹੈ ਜਿਹੜਾ ਇਹ ਨੁ ਨੁਸਖਾ ਹੈਗਾ, ਖਜੂਰ ਅਤੇ ਲਸਣ ਅਤੇ ਮੁਨੱਕਾ ਅਤੇ ਸੌਗੀ। ਮੈਂ ਹੁਣ ਦੋ, ਮੇਰੀ ਉਮਰ ਹੈਗੀ ਹੈ ਤਰਵੰਜਾ ਸਾਲ, ਮੈਂ ਖਾਂਦਾ ਦੋ ਖਜੂਰਾਂ, ਦੋ ਲਸਣ ਦੀਆਂ ਗੰਢੀਆਂ, ਪੰਜ ਛੇ ਇਹਦੇ 'ਚ ਪਾ ਲਈਆਂ, ਉਹ ਤੜਕੇ ਸ਼ਹਿਦ ਨਾਲ ਵੱਖਰੀ ਖਾਣੀ ਹੈ, ਅਤੇ ਮੈਨੂੰ ਸਰੀਰ ਬਿਲਕੁਲ ਰਿਸ਼ਟ ਪੁਸ਼ਟ, ਕੋਈ ਨੁਕਸ ਨਹੀਂ। ਅਤੇ ਬੀ ਪੀ ਜਿਨ੍ਹਾਂ ਵੀਰਾਂ ਨੂੰ ਨਾਲ ਹੈਗਾ ਉਹ ਗੋਲੀ ਲੈ ਲਿਆ ਕਰੋ, ਕੋਈ ਹਰਜ ਨਹੀਂ। ਜੇ ਠੀਕ ਹੋਣ ਲੱਗ ਗਿਆ ਤਾਂ ਛੱਡ ਦਿਆ ਜੇ, ਅਤੇ ਨਹੀਂ ਇੱਕ ਅੱਧੀ ਕੋਈ, ਜੇ ਚਾਰ ਗੋਲੀਆਂ ਖਾਂਦੇ, ਜੇ ਇੱਕ ਖਾ ਲਾਂਗੇ ਤਾਂ ਉਹਦਾ ਤਾਂ ਕੋਈ ਹਰਜ ਵੀ ਨਹੀਂ ਹੈਗਾ। ਚਾਰਾਂ ਨੇ ਕਿੰਨਾ ਨੁਕਸਾਨ ਕਰਨਾ ਅਤੇ ਇੱਕ ਕਿੰਨਾ ਕੁ ਨੁਕਸਾਨ ਕਰੂਗੀ। ਜੇ ਹੁਣ ਵੀਡੀਓ ਦੋਸਤੋ ਤੁਹਾਨੂੰ ਲੱਗੀ, ਉਹਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਕਿਸੇ ਦਾ ਭਲਾ ਹੋ ਹੋ ਸਕਦਾ, ਕਿਉਂਕਿ ਮੈਂ ਆਪਦੇ 'ਤੇ ਤਜਰਬਾ ਕੀਤਾ ਹੋਇਆ। ਹੁਣ ਮੈਂ ਅੱਜ ਤੁਹਾਨੂੰ ਸਾਰਾ ਲਾਈਵ ਦਿਖਾਤਾ ਵੀ ਆਟਾ ਜਿਹੜਾ ਕਣਕ ਦਾ ਪਰਹੇਜ਼ ਕਰੋ, ਚੌਲ, ਆਲੂ, ਜਿਹੜੀ ਚੀਜ਼ ਦੇ ਜਿਹੜੀ ਸ਼ੂਗਰ ਤੋਂ ਜ਼ਿਆਦਾ ਹੈਗੀ, ਜਿਹੜੇ ਜਿਨ੍ਹਾਂ ਦੀ ਮੁੜ ਕੇ ਕੰਟਰੋਲ ਹੋਣ ਲੱਗ ਗਈ ਫਿਰ ਭਲਾ ਖਾਣ ਲੱਗ ਜਿਓ।
ਤੇ ਬਾਕੀ ਖੰਡ ਤੇ ਰਿਫਾਈਂਡ ਦਾ ਥੋੜ੍ਹਾ ਜਿਹਾ ਪਰਹੇਜ਼ ਕਰ ਲਓ। ਸਾਡੀ ਰਸੋਈ 'ਚ ਹੀ ਪਈ ਹੈ, ਸਾਡੀ ਤੰਦਰੁਸਤੀ ਦਾ ਰਾਜ ਹੈ ਨਾ ਜਿਹੜਾ, ਉਹ ਸਾਡੀ ਰਸੋਈ 'ਚ ਹੀ ਪਿਆ। ਤੇ ਬਸ ਇਹ ਆ ਵੀ ਸਾਨੂੰ ਵਰਤਣਾ ਥੋੜ੍ਹਾ ਜਿਹਾ ਆ ਜਾਣਾ ਚਾਹੀਦਾ। ਤੇ ਦਿਓ ਆਗਿਆ ਵੀਰੋ, ਮੈਂ ਹੁਣ ਰੋਟੀ ਖਾਣ ਲੱਗਾ। ਇਸੇ ਤਰ੍ਹਾਂ ਹੀ ਤੁਸੀਂ ਘਿਓ ਨੂੰ ਗਰਮ ਕਰਕੇ ਤੇ ਖਾਣਾ ਇਹ ਸੁਬਾਹ, ਇਹ ਰਾਤ ਨੂੰ ਨਹੀਂ ਜਾਂ ਦੁਪਹਿਰੇ ਨਹੀਂ ਖਾਣਾ, ਖਾਣਾ ਸੁਬਾਹ ਤੇ ਰੋਟੀ ਦੇ ਨਾਲ ਹੀ ਇਹ ਸਾਰੀ ਚੀਜ਼ ਤੁਸੀਂ ਦਾਲ ਸਬਜ਼ੀ ਨਾਲ ਖਾ ਲੈਣੀ ਹੈ। ਤੇ ਇਹਦਾ ਬਹੁਤ ਵਧੀਆ ਰਿਜ਼ਲਟ ਹੈਗਾ, ਉਹ ਤੁਹਾਨੂੰ ਪਿਛਲੀ ਵੀਡੀਓ 'ਚ ਦੱਸ ਚੁੱਕਿਆ। ਤੇ ਹੁਣ ਮੇਰੇ ਦੋਸਤੋ ਮੈਨੂੰ ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।